Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਰੋਂ ਦਾ ਸਾਗ। ਇੱਕ ਕਿਲੋ ਆਪਾਂ ਸਾਗ ਲਿਆ। ਸਾਗ ਨੂੰ ਆਪਾਂ ਤੋੜ ਕੇ ਪਹਿਲਾਂ ਸਮਾਰ ਲਿਆ ਸਾਰੇ ਨੂੰ। ਹੁਣ ਆਪਾਂ ਇਹਦਾ ਸਾਗ ਦਾ ਇਸ ਤਰ੍ਹਾਂ ਆਪਾਂ ਸਾਗ ਦਾ ਪੱਤਾ ਲਾਹ ਲਿਆ। ਸਾਰੇ ਦਾ ਪੱਤਾ ਲਾਹ ਕੇ ਆਪਾਂ ਗੰਦਲਾਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲਿਆ। ਜਿਹੜੀ ਆਪਣੀ ਮੋਟੀ ਗੰਦਲ ਹੋਊਗੀ, ਆਪਾਂ ਉਹਨੂੰ ਛਿੱਲ ਲਵਾਂਗੇ, ਜਿਹੜੀ ਨਰਮ ਹੋਊਗੀ ਆਪਾਂ ਉਹਨੂੰ ਨਹੀਂ ਛਿੱਲਾਂਗੇ। ਅੱਧੀ ਗੁੱਟੀ ਆਪਾਂ ਬਾਥੂ ਦੀ ਲਈ ਆ, ਅੱਧੀ ਗੁੱਟੀ ਆਪਾਂ ਮੇਥਿਆਂ ਦੀ ਲਈ ਆ, ਅੱਧੀ ਗੁੱਟੀ ਆਪਾਂ ਪਾਲਕ ਦੀ ਲਈ ਆ। ਹੁਣ ਸਾਗ ਨੂੰ ਆਪਾਂ ਸਾਰੇ ਨੂੰ ਧੋ ਲਵਾਂਗੇ ਪਹਿਲਾਂ ਦੋ ਤਿੰਨ ਵਾਰੀ ਪਾਣੀ 'ਚ ਸਾਫ਼ 'ਚ। ਸਾਗ ਨੂੰ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ 'ਚ ਧੋ ਲਵਾਂਗੇ। ਆਪਾਂ ਟੋਕਰੀ 'ਚ ਪਾਈ ਜਾਵਾਂਗੇ ਸਾਗ ਨੂੰ ਧੋ ਕੇ। ਸਾਰੇ ਸਾਗ ਨੂੰ ਆਪਾਂ ਧੋ ਕੇ ਟੋਕਰੀ 'ਚ ਪਾ ਲਿਆ। ਹੁਣ ਆਪਾਂ ਇਹਨੂੰ ਦੋ ਘੰਟੇ ਪਏ ਰਹਿਣ ਦੇਵਾਂਗੇ। ਪਾਣੀ ਨੁੱਚੜੇ ਤੇ ਆਪਾਂ ਸੁੱਕੇ ਤੇ ਸਾਗ ਫੇਰ ਕੱਟਾਂਗੇ। ਆਪਾਂ ਸਾਗ 'ਚ ਪਾਉਣ ਲਈ ਦੋ ਗੱਠੇ ਆਪਾਂ ਲਸਣ ਦੇ ਲਏ ਨੇ, ਆਹ ਆਪਾਂ ਅਦਰਕ ਲਿਆ, ਮਿਰਚ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ, ਆਪਾਂ ਹਰੀ ਮਿਰਚ ਲਈ ਆ। ਹੁਣ ਆਪਾਂ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੇ। ਹਰੀਆਂ ਮਿਰਚਾਂ ਦੀਆਂ ਆਪਾਂ ਡੰਡੀਆਂ ਲਾਹ ਲਵਾਂਗੇ। ਸਾਗ ਆਪਣਾ ਸੁੱਕ ਗਿਆ। ਹੁਣ ਆਪਾਂ ਸਾਗ ਦੀ ਕਟਿੰਗ ਕਰਾਂਗੇ। ਕੂਕਰ 'ਚ ਇੱਕ ਕੱਪ ਪਾਣੀ ਦਾ ਪਾ ਕੇ ਆਪਾਂ ਗੈਸ ਤੇ ਰੱਖ ਦੇਵਾਂਗੇ। ਹੁਣ ਆਪਾਂ ਚੌਪਰ ਬੋਰਡ ਤੇ ਸਾਗ ਦੀ ਕਟਿੰਗ ਕਰਾਂਗੇ। ਬਰੀਕ ਬਰੀਕ ਆਪਾਂ ਸਾਗ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰੇ ਸਾਗ ਨੂੰ ਕੱਟ ਲਵਾਂਗੇ। ਸਾਗ ਨੂੰ ਆਪਾਂ ਇੱਕ ਭਾਂਡੇ 'ਚ ਕੱਢੀ ਜਾਵਾਂਗੇ। ਪਾਣੀ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਸਾਗ ਪਾਵਾਂਗੇ ਨਾਲ ਨਾਲ। ਪਾਣੀ ਆਪਣਾ ਰਿੱਝਦਾ, ਹੁਣ ਆਪਾਂ ਨਾਲ ਨਾਲ ਕੂਕਰ 'ਚ ਸਾਗ ਪਾਈ ਜਾਵਾਂਗੇ।
ਸਾਗ ਆਪਾਂ ਸਾਰਾ ਕੱਟ ਲਿਆ। ਆਪਾਂ ਇਸ ਤਰ੍ਹਾਂ ਹੱਥ ਨਾਲ ਵੀ ਕੱਟ ਸਕਦੇ ਹਾਂ ਸਾਗ। ਹੁਣ ਆਪਾਂ ਕੂਕਰ 'ਚ ਪਾਵਾਂਗੇ ਸਾਗ ਆ ਵੀ। ਸਾਗ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਕੂਕਰ 'ਚ ਪਾਵਾਂਗੇ ਸਾਗ ਆ ਵੀ। ਘੋਟਣੇ ਨਾਲ ਥੱਲੇ ਨੂੰ ਕਰਕੇ ਆਪਾਂ ਫਿਰ ਦੂਸਰਾ ਸਾਗ ਪਾਵਾਂਗੇ। ਸਾਰਾ ਸਾਗ ਆਪਾਂ ਕੂਕਰ 'ਚ ਪਾ ਲਿਆ। ਹੁਣ ਆਪਾਂ ਉੱਪਰੋਂ ਢੱਕ ਦੇਵਾਂਗੇ। ਜਦੋਂ ਆਪਣਾ ਸਾਗ ਰਿੱਝਣ ਲੱਗ ਜੂਗਾ ਆਪਣਾ, ਫਿਰ ਆਪਾਂ ਲੂਣ ਮਿਰਚ ਪਾਵਾਂਗੇ ਇਹਦੇ ਵਿੱਚ। ਸਾਗ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਸਾਗ ਨੂੰ ਨੀਚੇ ਨੂੰ ਕਰ ਦੇਵਾਂਗੇ ਘੋਟਣੇ ਨਾਲ। ਲਸਣ ਅਦਰਕ ਆਪਾਂ ਛਿੱਲ ਲਿਆ। ਹੁਣ ਆਪਾਂ ਇਹਨੂੰ ਕੁੰਡੀ ਸੋਟੇ ਕੁੱਟ ਕੇ ਤਿਆਰ ਕਰਾਂਗੇ। ਦੋ ਚਮਚੇ ਪਹਿਲਾਂ ਆਪਾਂ ਕੁੰਡੀ 'ਚ ਨਮਕ ਦੇ ਪਾ ਲਵਾਂਗੇ। ਅਦਰਕ ਨੂੰ ਕੱਟ ਲਵਾਂਗੇ ਆਪਾਂ। ਲਸਣ ਵੀ ਪਾ ਲਵਾਂਗੇ। ਲਸਣ ਅਦਰਕ ਆਪਾਂ ਕੁੱਟ ਕੇ ਤਿਆਰ ਕਰਾਂਗੇ। ਲਸਣ ਅਦਰਕ ਆਪਾਂ ਕੁੱਟ ਲਿਆ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਵਾਂਗੇ। ਹੁਣ ਆਪਾਂ ਮਸਾਲੇ ਨੂੰ ਸਾਗ 'ਚ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਆਪਾਂ। ਮਸਾਲੇ ਨੂੰ ਆਪਾਂ ਮਿਕਸ ਕਰ ਲਿਆ।
ਸਾਗ ਆਪਾਂ ਖੁੱਲ੍ਹਾ ਬਣਾਵਾਂਗੇ ਇੱਕ ਘੰਟਾ। ਹੁਣ ਆਪਾਂ ਇਹਦੇ ਉੱਪਰ ਪਾਣੀ ਰੱਖ ਦੇਵਾਂਗੇ ਸਾਗ 'ਚ ਪਾਉਣ ਲਈ। ਪਾਣੀ ਗਰਮ ਹੋਏ ਤੇ ਪੰਦਰਾਂ ਮਿੰਟ ਬਾਅਦ ਆਪਾਂ ਗਰਮ ਹੋਏ ਤੇ ਸਾਗ 'ਚ ਪਾਣੀ ਪਾਵਾਂਗੇ। ਆਪਾਂ ਗੈਸ ਸਿਮ 'ਤੇ ਕਰ ਦੇਵਾਂਗੇ। ਆਪਾਂ ਸਿਮ 'ਤੇ ਕਰਕੇ ਸਾਗ ਬਣਾਵਾਂਗੇ। ਸਾਗ ਆਪਾਂ ਖੁੱਲ੍ਹਾ ਹੀ ਬਣਾਵਾਂਗੇ, ਕੂਕਰ ਦਾ ਢੱਕਣ ਨਹੀਂ ਲਾਵਾਂਗੇ ਸਾਗ ਦਾ। ਪਾਣੀ ਆਪਣਾ ਗਰਮ ਹੋ ਗਿਆ, ਪੰਦਰਾਂ ਮਿੰਟ ਆਪਣੇ ਹੋ ਗਏ ਸਾਗ ਧਰੇ ਨੂੰ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਸਾਗ ਨੂੰ ਖੁੱਲ੍ਹਾ ਬਣਾਵਾਂਗੇ ਆਪਾਂ ਇੱਕ ਡੇਢ ਘੰਟਾ। ਗੈਸ ਸਿਮ 'ਤੇ ਕਰ ਦੇਵਾਂਗੇ। ਜੇ ਆਪਣੇ ਸਾਗ 'ਚ ਫੇਰ ਪਾਣੀ ਘੱਟ ਹੋਵੇ, ਆਪਾਂ ਫੇਰ ਗਰਮ ਕਰਕੇ ਪਾ ਦੇਵਾਂਗੇ ਸਾਗ 'ਚ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਸਾਗ ਨੂੰ ਹਿਲਾਈ ਜਾਣਾ, ਚੈੱਕ ਕਰੀ ਜਾਣਾ ਆਪਾਂ ਸਾਗ ਨੂੰ। ਇੱਕ ਘੰਟਾ ਆਪਣੇ ਹੋ ਗਿਆ ਸਾਗ ਰਿੱਝਦੇ ਨੂੰ। ਅੱਧਾ ਘੰਟਾ ਆਪਾਂ ਹੋਰ ਸਾਗ ਨੂੰ ਬਣਾਵਾਂਗੇ। ਅੱਧਾ ਘੰਟਾ ਬਣਾ ਲਿਆ ਹੋਰ, ਸਾਗ ਆਪਣਾ ਬਣ ਗਿਆ। ਹੁਣ ਆਪਾਂ ਪਾਣੀ ਕੱਢ ਕੇ ਸਾਗ ਨੂੰ ਘੋਟਾਂਗੇ। ਗੈਸ ਬੰਦ ਕਰਕੇ ਆਪਾਂ ਪਾਣੀ ਨੂੰ ਕੱਢਾਂਗੇ ਗੈਸ ਸਾਗ ਚੋਂ। ਸਾਰੇ ਪਾਣੀ ਨੂੰ ਆਪਾਂ ਸਾਗ ਚੋਂ ਕੱਢ ਲਵਾਂਗੇ। ਜਿਹੜਾ ਆਪਾਂ ਸਾਗ ਚੋਂ ਪਾਣੀ ਕੱਢਿਆ, ਆਪਾਂ ਪਾਣੀ ਨੂੰ ਪੁਣ ਲਵਾਂਗੇ। ਜਿਹੜਾ ਸਾਗ ਹੋਊਗਾ ਆਪਾਂ ਸਾਗ ਦੇ ਵਿੱਚ ਹੀ ਪਾ ਦੇਵਾਂਗੇ। ਇਹ ਸਾਗ ਆਪਾਂ ਸਾਗ ਦੇ ਵਿੱਚ ਹੀ ਪਾ ਦੇਵਾਂਗੇ। ਹੁਣ ਆਪਾਂ ਸਾਗ ਘੋਟਾਂਗੇ। ਚੰਗੀ ਤਰ੍ਹਾਂ ਆਪਾਂ ਸਾਗ ਨੂੰ ਘੋਟ ਲਵਾਂਗੇ। ਖੁੱਲ੍ਹਾ ਰਿੰਨ੍ਹਿਆ ਹੋਇਆ ਸਾਗ ਬਹੁਤ ਟੇਸਟੀ ਬਣਦਾ।
ਸਾਗ ਆਪਾਂ ਘੋਟ ਲਿਆ, ਸਾਗ ਆਪਣਾ ਘੁਲ ਗਿਆ। ਹੁਣ ਆਪਾਂ ਇਹਦੇ 'ਚ ਦੋ ਮੁੱਠੀਆਂ ਮੱਕੀ ਦੇ ਆਟੇ ਦੀਆਂ ਪਾ ਦੇਵਾਂਗੇ। ਮੱਕੀ ਦੇ ਆਟੇ ਨੂੰ ਵੀ ਮਿਕਸ ਕਰ ਲਵਾਂਗੇ ਆਪਾਂ ਸਾਗ 'ਚ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਮੱਕੀ ਦੇ ਆਟੇ ਨੂੰ। ਮੱਕੀ ਦਾ ਆਟਾ ਮੈਂ ਆਪਾਂ ਮਿਕਸ ਕਰ ਲਿਆ ਸਾਗ 'ਚ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਜਿਹੜਾ ਆਪਾਂ ਸਾਗ 'ਚੋਂ ਕੱਢਿਆ ਸੀਗਾ। ਪਾਣੀ ਨੂੰ ਮਿਕਸ ਕਰਕੇ ਆਪਾਂ ਸਾਗ ਨੂੰ ਗੈਸ ਤੇ ਰੱਖ ਦੇਵਾਂਗੇ। ਦਸ ਮਿੰਟ ਆਪਾਂ ਸਾਗ ਨੂੰ ਸੇਕ ਲਵਾਵਾਂਗੇ। ਸਾਗ ਆਪਣਾ ਬਣ ਗਿਆ, ਬਹੁਤ ਵਧੀਆ ਆਪਣਾ ਸਾਗ ਬਣਿਆ। ਸਾਗ ਨੂੰ ਆਪਾਂ ਗੈਸ ਤੇ ਰੱਖਤਾ। ਹੁਣ ਆਪਾਂ ਸਾਗ ਨੂੰ ਦਸ ਮਿੰਟ ਸੇਕ ਲਵਾਵਾਂਗੇ। ਸਾਗ ਨੂੰ ਆਪਾਂ ਦਸ ਮਿੰਟ ਸੇਕ ਲਵਾ ਲਿਆ। ਸਾਗ 'ਚ ਆਪਣਾ ਮੱਕੀ ਦਾ ਆਟਾ ਚੰਗੀ ਤਰ੍ਹਾਂ ਬਣ ਗਿਆ। ਹੁਣ ਆਪਾਂ ਸਾਗ ਨੂੰ ਤੜਕਾ ਲਾਵਾਂਗੇ। ਤੜਕਾ ਲਾਉਣ ਲਈ ਕੜਾਹੀ ਆਪਾਂ ਗੈਸ ਤੇ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪਾਵਾਂਗੇ। ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਅੱਧਾ ਗੱਠਾ ਲਸਣ ਦਾ ਪਾਵਾਂਗੇ। ਲਸਣ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਪਿਆਜ਼ ਪਾ ਦੇਵਾਂਗੇ ਕੱਟਿਆ ਹੋਇਆ। ਪਿਆਜ਼ ਨੂੰ ਬਣਾਵਾਂਗੇ ਆਪਾਂ। ਪਿਆਜ਼ ਆਪਣੇ ਬਣ ਗਏ। ਜੇ ਤੁਸੀਂ ਅਦਰਕ ਤੇ ਟਮਾਟਰ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦੇਵਾਂਗੇ।
ਸਾਗ ਆਪਣਾ ਬਣ ਕੇ ਤਿਆਰ ਆ। ਸਾਗ ਆਪਣਾ ਬਣ ਕੇ ਤਿਆਰ ਆ। ਆਪਾਂ ਇਹਨੂੰ ਮੱਕੀ ਦੀ ਰੋਟੀ ਨਾਲ ਵੀ ਆਪਾਂ ਨੂੰ ਬਹੁਤ ਵਧੀਆ ਲੱਗਦਾ, ਕਣਕ ਦੀ ਰੋਟੀ ਨਾਲ ਵੀ ਵਧੀਆ ਲੱਗਦਾ। ਜੇ ਮੇਰੀ ਸਾਗ ਦੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।